ਸ਼ੇਰੇ ਪੰਜਾਬ ਇੱਥੇ ਅਖਾੜਾ ਹੁੰਦਾ ਸੀ ਬਹੁਤ ਪੁਰਾਣਾ, ਸਭ ਤੋਂ ਜਿਹੜਾ ਮੇਨ ਜਿਮ ਇਹੀ ਆ ਜੀ। ਤੇ ਚਲੋ ਤੁਸੀਂ ਭਲਵਾਨਾਂ ਦੀ ਜਿਹੜੀ ਮਿਹਨਤ ਵੇਖ ਕੇ ਇੱਥੇ ਆਏ ਹੋ, ਤੇ ਤੁਸੀਂ ਕੀ ਕਰਨਾ ਚਾਹੁੰਦੇ ਇਹਨਾਂ ਦੇ ਵਾਸਤੇ, ਕੀ ਸਹਿਯੋਗ ਕਰੋਗੇ?
ਦੇਖੋ, ਮੈਂ ਇੱਥੇ ਕੋਈ ਨਵਾਂ ਨਹੀਂ ਆਇਆ, ਇੱਥੇ ਹੀ ਅਸੀਂ ਬੈਠਦੇ ਹੁੰਦੇ ਸੀ। ਇੱਥੇ ਪੱਪੂ ਪ੍ਰਧਾਨ ਹੋਣੀ, ਇੱਥੇ ਇਹਨਾਂ ਦਾ ਬਹੁਤ ਪੁਰਾਣਾ ਸਾਡਾ ਸੰਬੰਧ ਹੈ, ਕੋਈ ਨਵਾਂ ਅੱਜ ਮੈਂ ਥੋੜ੍ਹੀ ਆਇਆ। ਮੈਂ ਤੇ ਇਹ ਜਦੋਂ ਕੰਪਨੀ ਬਾਗ ਜਿਹੜਾ ਨਾ ਸਿਉਂਕ ਦੇ ਢੇਰ ਸੀ ਐਡੇ ਐਡੇ ਪਹਾੜ, ਤੇ ਮੇਰਾ ਖਿਆਲ ਮਸਾਂ ਕਿ ਸੌ ਬੰਦੇ ਤੋਂ ਵੱਧ ਨਹੀਂ ਇੱਥੇ ਆਉਂਦਾ। ਤੇ ਉਹ ਚਿਲਡਰਨ ਪਾਰਕ, ਉੱਥੋਂ ਹਰ ਹਫ਼ਤੇ ਇੱਕ ਲਾਸ਼ ਲੱਭਦੀ ਸੀ ਨਸ਼ੇੜੀ ਕਿਸੇ ਨਾ ਕਿਸੇ ਦੀ ਮਰੇ ਦੀ। ਜੰਗਲ ਸੀਗਾ ਤੇ ਚੂਹੇ ਸੀਗੇ ਤੇ ਸਿਉਂਕ ਦੇ ਢੇਰ ਸੀ। ਇਹਨੂੰ ਹੱਥਾਂ ਨਾਲ ਸਾਫ਼ ਕੀਤਾ ਵੀਰ ਜੀ।
ਹਾਂਜੀ।
ਦੋ ਹਜ਼ਾਰ ਸੱਤ ਤੋਂ ਪਹਿਲਾਂ ਅਸੀਂ ਸ਼ੁਰੂ ਹੋਏ, ਹੌਲੀ ਹੌਲੀ ਅਸੀਂ, ਚਲੋ ਮੈਂ ਦੋ ਹਜ਼ਾਰ ਸੱਤ 'ਚ ਐਮ ਐਲ ਏ ਬਣਿਆ।
ਹਾਂਜੀ।
ਇਸ ਕੰਪਨੀ ਬਾਗ ਨੂੰ ਜੋ ਮਹਾਰਾਜਾ ਰਣਜੀਤ ਸਿੰਘ ਨੇ ਸਾਡੇ ਵਾਸਤੇ ਦਿੱਤਾ ਸੀ ਨਾ, ਰਾਮ ਬਾਗ ਨਾਂ ਸੀ ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਤੇ, ਤੇ ਇਹਨੂੰ ਫੇਰ ਅਸੀਂ ਜੀਰਣ ਉਧਾਰ ਕੀਤਾ ਇਹਦਾ। ਲੋਕਾਂ ਵਾਸਤੇ ਆਉਣ ਦਾ ਬਹਿਣ ਦਾ ਪ੍ਰਬੰਧ ਕੀਤਾ, ਲੋਕਾਂ ਵਾਸਤੇ ਓਪਨ ਏਅਰ ਜਿਮ ਲਾਏ ਇੱਥੇ ਪਰਲੇ ਪਾਸੇ। ਇਹਨਾਂ ਨੂੰ ਇਹਨਾਂ ਨੂੰ ਵੀ ਪੈਸੇ ਦਿੱਤੇ, ਅੰਦਰ ਜਿਮ ਬਣਾਇਆ ਜਿਹੜਾ ਇਹਨਾਂ ਨੇ, ਤੇ ਇੱਥੇ ਵੀ, ਕਿਉਂਕਿ ਅਸੀਂ ਬਹੁਤ ਰੈਗੂਲਰ ਇੱਥੇ ਛੇ ਸੱਤ ਸਾਲ ਅੱਠ ਸਾਲ ਬੈਠ ਰਹੇ ਹਾਂ। ਉਸ ਤੋਂ ਬਾਅਦ ਫਿਰ ਉੱਧਰ ਬੈਠਣਾ ਸ਼ੁਰੂ ਕਰਤਾ। ਬਾਕੀ ਇਹ ਆ ਵੀ ਤੁਸੀਂ ਵੇਖਿਆ ਮਿਊਜ਼ੀਕਲ ਫਾਊਂਟੇਨ, ਬਾਸਕਟਬਾਲ ਦੀ ground, skating rink, open air gym ਮਸ਼ੀਨਾਂ, ਹੈਂ, ਮਤਲਬ ਚਿਲਡਰਨ ਪਾਰਕ, ਝੂਲੇ, ਉੱਥੇ ਬੋਟਿੰਗ, ਹਰ ਚੀਜ਼ ਦੁਬਾਰਾ ਇੱਥੇ ਨਾ ਉਹ ਅਸੀਂ ਲੋਕਾਂ ਵਾਸਤੇ ਪ੍ਰੋਵਾਈਡ ਕੀਤੀ। ਤੇ ਬਾਗ ਤੇ ਪੰਜਾਬ ਦਾ ਸਭ ਤੋਂ ਸੋਹਣਾ ਤੇ ਸਭ ਤੋਂ ਰੌਣਕ ਵਾਲਾ ਬਜਾ- ਬਾਗ ਬਣ ਗਿਆ। ਹੁਣ ਫੇਰ ਆ ਦੋ ਸਰਕਾਰਾਂ ਆਈਆਂ ਅੱਠਾਂ ਸਾਲਾਂ ਦੇ ਵਿੱਚ, ਜੋ ਹਾਲ ਆ ਇੱਥੇ, ਕੂੜੇ ਦੇ ਢੇਰ ਆ, ਬੋ ਆਉਂਦੀ ਸੈਰ ਕਰਦਿਆਂ ਕਰਦਿਆਂ ਗੋਡੇ ਗੋਡੇ, ਤੇ ਪੱਤੇ ਹੀ ਪੱਤੇ ਆ, ਕੋਈ ਸਫਾਈ ਨਹੀਂ, ਕੋਈ ਲਿਫਾਫੇ ਆ, ਨੈਪਕਿਨ ਆ, ਕਾਗਜ਼ ਆ, ਕੂੜਾ ਵਾ। ਬਾਕੀ ਇਹ ਤੇ ਇਹਨਾਂ ਦਾ ਆਪਣਾ ਐਫਰਟ ਆ ਸਾਰਿਆਂ ਦਾ, ਇਹ ਸਾਰੇ ਸਾਹਿਬੇ ਹੈਸੀਅਤ ਆ। ਇਹ ਤੇ ਜੋ ਕਹਿਣਗੇ ਭਰਾ ਇੱਥੇ ਜਾਨ ਦੇਣ ਨੂੰ ਤਿਆਰ ਆ। ਕਿਹੜੀ ਗੱਲ ਤੁਸੀਂ ਕਹਿੰਦੇ ਕੀ ਕਰੋਗੇ, ਕਰਨ ਨੂੰ ਕੀ ਹੈ, ਤੇ ਨਾਲ ਹੀ ਆ ਅਸੀਂ। ਤੇ ਮੈਂ ਕੋਈ ਲੀਡਰ ਥੋੜ੍ਹੀ ਆ, ਮੈਂ ਤੇ ਭਰਾ ਦੋਸਤ ਤੇ ਅਹ, ਸੱਜਣ ਹੀ ਆ। ਇਸ ਤਰ੍ਹਾਂ ਹੀ ਰਹੀਦਾ, ਮੰਤਰੀ ਹੁੰਦੇ ਵੀ ਇਸ ਤਰ੍ਹਾਂ ਹੀ ਸਾਈਕਲ ਤੇ ਪੈਦਲ।
ਹਾਂਜੀ, ਇਹ ਇਹ ਹਾਂਜੀ
ਜਦੋਂ ਐਮ ਐਲ ਏ ਹੀ ਸਾਈਕਲ ਪੈ- ਸਾਈਕਲ ਤੇ ਤੇ ਪੈਦਲ, ਉਦੋਂ ਵੀ ਲੋਕਾਂ ਦੇ ਵਿੱਚ ਹਰ ਵੇਲੇ।
ਹਾਂਜੀ
ਇੱਥੇ ਹੀ ਨੱਬੇ ਪਰਸੈਂਟ ਮਸਲੇ ਦੇ ਲੋਕਾਂ ਦੇ ਇੱਥੇ ਤੁਰਦਿਆਂ ਫਿਰਦੇ ਫੋਨ ਕਰਕੇ ਹੱਲ ਕਰ ਦਈਦੇ।
ਹਾਂਜੀ
ਉਦੋਂ ਵੀ ਰੈਗੂਲਰ ਆਉਂਦਾ ਸੀ ਮੈਂ ਮੰਤਰੀ ਹੁੰਦਿਆਂ ਵੀ, ਕਿਸੇ ਨੂੰ ਲੱਭਣ ਦੀ ਲੋੜ ਨਹੀਂ ਪੈਂਦੀ ਮੈਨੂੰ।
ਹਾਂਜੀ ਹਾਂਜੀ। ਨਹੀਂ, ਇਹ ਸਾਰੇ ਜਾਣਦੇ ਕਿਉਂਕਿ ਤੁਸੀਂ ਆਪਣੀ ਵੀ ਉੱਥੇ ਜਿਮ ਹੈਗੀ ਆ, ਉੱਥੇ ਤੁਸੀਂ ਰੋਜ਼ਾਨਾ ਸਵੇਰੇ ਆਉਂਦੇ ਹੋ, ਤੁਹਾਨੂੰ ਮਿਲਣਾ ਸਾਰਿਆਂ ਨੂੰ ਸੌਖਾ ਸੀ। ਤੇ ਚਲੋ ਤੁਸੀਂ ਖੁਦ ਉੱਥੇ ਆਪ ਕਸਰਤ ਕਰਦੇ ਹੋ, ਜਿਮ ਬਣਾਈ ਆ, ਤੁਹਾਨੂੰ ਤੇ ਪਤਾ ਕਿ ਇਹਨਾਂ ਦੇ ਜਿਹੜੇ ਨੌਜਵਾਨ ਇਸ ਪਾਸੇ ਤੁਰੇ ਆ ਜਾਂ ਜਿਹੜੇ ਵੀ ਕੋਈ ਸਿਹਤ ਬਣਾਉਣ ਵਾਸਤੇ ਇੱਥੇ ਆ ਰਹੇ ਆ, ਉਹਨਾਂ ਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ। ਤੇ ਤੁਸੀਂ ਕੈਬਨਿਟ ਮੰਤਰੀ ਵੀ ਰਹੇ ਆ ਤੇ ਆਉਣ ਵਾਲੇ ਸਮੇਂ ਤੁਸੀਂ ਫਿਰ ਇਹ ਕੈਬਨਿਟ ਮੰਤਰੀ ਬਣਨਾ ਵਾ, ਇਸ ਕਰਕੇ।
ਇਹ ਤਾਂ ਇਹ ਤਾਂ ਤੁਹਾਡਾ ਧੰਨਵਾਦ ਹੈ। ਗੱਲ ਤੇ ਇਹ ਆ ਵੀ ਉਤਰਾ ਵੀ ਨਹੀਂ ਮੰਤਰੀ ਤਦ ਵੀ ਲੋਕਾਂ 'ਚ ਆ।
ਜੋਸ਼ੀ ਸਾਹਿਬ ਜਿੰਦਾਬਾਦ।
ਜੋਸ਼ੀ ਸਾਹਿਬ, ਜੋਸ਼ੀ ਸਾਹਿਬ ਜਿੰਦਾਬਾਦ, ਜੋਸ਼ੀ ਸਾਹਿਬ।
ਜਿੰਦਾਬਾਦ। ਇਹ ਤਾਂ ਇਹਨਾਂ ਦਾ ਇਹ ਇਹ ਤੇ ਇਹਨਾਂ ਦਾ ਪ੍ਰੇਮ ਆ, ਪਿਆਰ ਆ, ਜਿਹੜਾ ਨਾ ਮੰਤਰੀ ਹੁੰਦਿਆਂ ਜ਼ਿਆਦਾ ਘੱਟ ਸੀ ਤੇ ਨਾ ਹੁਣ ਜ਼ਿਆਦਾ ਘੱਟ ਆ। ਇਹ ਓਨਾ ਹੀ ਆ, ਅੱਜ ਵੀ ਓਨਾ ਹੀ ਆ।
ਹਾਂਜੀ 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 ਹਾਂਜੀ
ਠੀਕ ਹੈ, ਹਵਾਵਾਂ ਜਿਹੀਆਂ ਚੱਲਦੀਆਂ, ਲੋਕੀ ਭਾਵੁਕ ਹੋ ਜਾਂਦੇ ਆ, ਹਵਾਵਾਂ ਦੇ ਹਿਸਾਬ ਨਾਲ ਵੋਟ ਪਾਉਂਦੇ ਆ। ਮੈਂ ਤੇ ਹਮੇਸ਼ਾ ਹੀ ਆਨਾ ਵੀ ਨਿਸ਼ਾਨ ਦੀ ਬਜਾਏ ਇਨਸਾਨ ਵੇਖਿਆ ਕਰੋ। ਪਾਰਟੀ ਤੇ ਪਲੇਟਫਾਰਮ ਆ।
ਹਾਂਜੀ ਹਾਂਜੀ
ਕਿਸੇ ਨੂੰ ਕਾਂਗਰਸ ਤੋਂ ਮੌਕਾ ਮਿਲ ਗਿਆ, ਕਿਸੇ ਨੂੰ ਬੀਜੇਪੀ ਤੋਂ ਮਿਲ ਗਿਆ, ਕਿਸੇ ਨੂੰ ਆਮ ਪਾਰਟੀ ਤੋਂ ਮਿਲ ਗਿਆ, ਕਿਸੇ ਨੂੰ ਅਕਾਲੀ ਦਲ ਤੋਂ ਮਿਲ ਗਿਆ। ਉਹ ਮਿਲ ਗਿਆ, ਜੇ ਲੋਕਾਂ ਦੇ ਦਿੱਤਾ ਤੇ ਕੁਝ ਕਰਕੇ ਵਿਖਾਓ।
ਹਾਂਜੀ
ਪਾਰਟੀ ਪਲੇਟਫਾਰਮ ਆ, ਏ ਬੀ ਸੀ ਕਿਸੇ ਪਾਰਟੀ ਦਾ ਮੌਕਾ ਮਿਲ ਜੇ, ਮੌਕਾ ਮਿਲਦਾ ਕੰਮ ਵਾਸਤੇ ਹੈਂ। ਇਸ ਕਰਕੇ ਜਿਹੜੇ ਨੁਮਾਇੰਦੇ ਚੁਣੇ ਜਾਂਦੇ ਆ, ਉਹ ਲੋਕਾਂ ਨੂੰ ਝੂਠ ਨਾ ਪਰੋਸਣ, ਉਹ ਲੋਕਾਂ ਨੂੰ ਕੁਝ ਕਰਕੇ ਦਿਖਾਉਣ।
ਚਾਚਾ ਇੱਧਰ ਆ, ਇੱਧਰ ਓ ਚਾਚਾ ਜੀ।
ਮੇਰੀ ਅੱਜ ਵੀ ਜੋ ਡਿਊਟੀ ਲਾਉਣਗੇ, ਅੱਜ ਵੀ ਮੈਂ ਖੜਾ, ਮੈਂ ਕੱਲ ਵੀ ਖੜਾ ਸੀ ਤੇ ਮੈਂ ਗਾਂਹ ਵੀ ਖੜੇ ਰਹਿਣਾ ਲੋਕਾਂ ਦੇ ਨਾਲ।
ਚਾਚਾ, ਸਤਿ ਸ਼੍ਰੀ ਅਕਾਲ।
ਹਾਂਜੀ। ਅੱਛਾ, ਜੋ ਸਾਹਿਬ, ਪੰਜਾਬ 'ਚ ਬਹੁਤ ਜ਼ਿਆਦਾ ਨਸ਼ੇ ਜਿਹੜੇ ਵਿਕ ਰਹੇ ਆ, ਨਸ਼ੇ ਹੋ ਵੀ ਰਹੇ ਆ, ਭਾਵੇਂ ਸਰਕਾਰਾਂ ਕਈ ਕੁਝ ਕਰ ਰਹੇ ਆ, ਪਰ ਫਿਰ ਵੀ ਨਸ਼ੇ ਉਸ ਤਰ੍ਹਾਂ ਚੱਲ ਰਹੇ ਆ। ਪਰ ਆਹ ਜਿਹੜੇ ਇੱਥੇ ਕਲੱਬ 'ਚ
ਨਹੀਂ, ਸਰਕਾਰਾਂ ਕਈ ਕੁਝ ਕਰਦੀਆਂ, ਹੁਣ ਤਾਂ ਪੱਤਾ ਨਹੀਂ ਹਿਲਦਾ। ਗੱਲ ਤੇ ਇਹ, ਸਰਕਾਰਾਂ ਕਈ ਕੁਝ ਕਰਦੀਆਂ ਹੀ ਨਹੀਂ ਨਾ। ਅੱਜ ਹੁਣ ਤਿੰਨਾਂ ਸਾਲਾਂ ਬਾਅਦ ਇਹਨਾਂ ਨੂੰ ਚੇਤਾ ਆਇਆ ਵੀ ਹੁਣ ਅਸੀਂ ਨਸ਼ੇ ਦੇ ਖਿਲਾਫ ਅਭਿਆਨ ਛੇੜਨਾ। ਕਹਿੰਦੇ ਤੇ ਇਹ ਸਰਕਾਰਾਂ ਇੱਕ ਦੋ ਤੇ ਬਦਲੀਆਂ ਹੀ ਨਸ਼ੇ ਦੇ ਸਿਰ ਤੇ ਆ। ਉਦੋਂ ਕੈਪਟਨ ਅਮਰਿੰਦਰ ਨੇ ਕਿਹਾ ਸੀ ਮੈਂ ਤੀਹਾਂ ਦਿਨਾਂ 'ਚ ਨਸ਼ਾ ਚੌਂ ਹਫ਼ਤਿਆਂ 'ਚ ਖਤਮ ਕਰ ਦੂੰ। ਉਹ ਪੰਜ ਸਾਲ ਨਾਲ ਅੱਗੇ ਨਸ਼ਾ ਦਸ ਗੁਣਾ ਹੋ ਗਿਆ। ਇਹਨਾਂ ਤਿੰਨਾਂ ਸਾਲਾਂ 'ਚ ਸੌ ਗੁਣਾ ਹੋ ਗਿਆ। ਕੁੜੀਆਂ ਵੀ ਇੱਥੇ ਜਿਹੜੀ ਕਦੀ ਵੇਖੀਆਂ ਨਹੀਂ ਸੜਕਾਂ ਤੇ ਨਸ਼ੇ ਪੀ ਕੇ ਤੇ ਤੁਰੀਆਂ ਫਿਰਦੀਆਂ ਵੇਖ ਲਈਆਂ ਲੋਕਾਂ ਨੇ ਡਿੱਗਦੀਆਂ ਢਹਿੰਦੀਆਂ, ਸੜਕਾਂ ਦੇ ਉੱਤੇ ਲਾਸ਼ਾਂ ਵੇਖ ਲਈਆਂ ਡਿੱਗਦੀਆਂ ਢਹਿੰਦੀਆਂ ਲੋਕਾਂ ਨੇ ਨਸ਼ਾ ਖਾ ਕੇ ਮਰੇ ਨੌਜਵਾਨਾਂ ਦੀਆਂ। ਘਰਾਂ ਦੇ ਘਰ ਉੱਜੜ ਗਏ ਆ। ਤੇ ਜੇ ਇੱਛਾ ਹੋਵੇ ਤੇ ਪੱਤਾ ਨਹੀਂ ਹਿਲਦਾ ਸਰਕਾਰ ਤੋਂ ਬਗੈਰ। ਵਿੱਚੇ ਹੀ ਤੁਹਾਨੂੰ ਪਤਾ ਕਿੰਨੇ ਪੁਲਿਸ ਵਾਲੇ ਫੜੇ ਗਏ ਜਿਹੜੇ ਕਰਦੇ ਆ। ਤੇ ਜਦੋਂ ਵਾੜ ਹੀ ਖੇਤ ਨੂੰ ਖਾਊ ਤੇ ਖੇਤ ਕੀ ਕਰੂਗਾ? ਇਸ ਕਰਕੇ ਜੇ ਮਨ ਹੋ ਜੇ, ਐਡਾ ਘੋਰ ਆਤੰਕਵਾਦ ਸੀਗਾ ਤੁਹਾਨੂੰ ਪਤਾ ਹੈਂ, ਅੱਸੀ ਤੋਂ ਲੱਗ ਕੇ ਬਾਨਵੇਂ ਤਰਿਆਨਵੇਂ ਤੱਕ। ਜਿੱਦਣ ਸਰਕਾਰ ਦਾ ਮਨ ਬਣ ਗਿਆ, ਮੁੜ ਕੇ ਤੁਹਾਨੂੰ ਲੱਭਾ ਕੁਛ? ਉਹੋ ਹੀ ਜਿਹੜੇ ਸਮਾਂ ਸੀਗਾ ਜਦੋਂ ਲੋਕੀ ਸੋਚਦੇ ਖਰੇ ਉਹ ਪੁਰਾਣੇ ਸਮੇਂ ਆਉਣੇ ਹੀ ਨਹੀਂ, ਹੁਣ ਇਹੀ ਰਹਿਣਾ, ਹੁਣ ਰੋਜ਼ ਗੋਲੀਆਂ ਹੀ ਵੱਜਣੀਆਂ, ਬੰਬ ਹੀ ਚੱਲਣੇ ਤੇ ਲਾਸ਼ਾਂ ਹੀ ਦਿਖਣੀਆਂ। ਕਿੰਨਾ ਆਤੰਕਵਾਦ ਸੀ ਉਦੋਂ, ਕਿੰਨਾ ਮਤਲਬ ਹਿਜਰਤ ਕਰ ਗਏ ਲੋਕ, ਸਟੇਟ ਆਪਣੇ ਕਾਰੋਬਾਰ ਛੱਡ ਕੇ ਬਾਹਰਲੀਆਂ ਸਟੇਟਾਂ ਚਲ ਗਏ। ਉਹ ਪੰਜਾਬ ਜਦੋਂ ਮਨ ਬਣ ਗਿਆ ਸਰਕਾਰ ਦਾ ਤੇ ਬੀਨਾਸ ਕਰਤਾ।
ਹੁਣ ਫੇਰ ਉਹ ਗੈਂਗਿਜ਼ਮ ਆ ਗਿਆ, ਗੈਂਗਸਟਰ ਤੁਰੇ ਫਿਰਦੇ ਆ, ਉਹ ਦੂਜਾ ਰੂਪ ਆ, ਨਾਂ ਹੀ ਬਦਲਿਆ।
ਹਾਂ ਬਿਲਕੁਲ ਜੀ, ਉਸ ਤਰ੍ਹਾਂ ਚੱਲਿਆ ਗੋਲੀਆਂ, ਉਸ ਤਰ੍ਹਾਂ ਸਭ ਸਭ ਕੁਝ ਚੱਲਿਆ।
ਅੱਤਵਾਦ, ਅੱਤਵਾਦ ਦਾ ਮਤਲਬ ਅੱਤ ਜਦੋਂ ਕਰਦਾ ਨਾ ਕੋਈ, ਉਹਨੂੰ ਅੱਤ ਕਹਿੰਦੇ ਆ, ਹੈਂ।
ਹਾਂਜੀ ਹਾਂਜੀ, ਅੱਤਵਾਦੀ ਕਹਿੰਦੇ, ਹਾਂ ਹਾਂਜੀ
ਤੇ ਇਹ ਗੈਂਗਸਟਰ ਜਿਹੜੇ ਆ, ਜਦੋਂ ਇਹਨਾਂ ਨੇ ਹੁਣ ਨਾਂ ਬਦਲਤਾ ਗੈਂਗਸਟਰ, ਤੇ ਹੈ ਤੇ ਇਹ ਵੀ ਅੱਤ ਹੀ ਕੀਤੀ ਇਹਨਾਂ ਨੇ ਵੀ।
ਹਾਂਜੀ।
ਫਰੌਤੀਆਂ ਦੇ ਪੈਸੇ ਆਉਂਦੇ, ਪੈਸੇ ਦੇ ਜੋ, ਫਰੌਤੀਆਂ ਦੇ ਫੋਨ ਆਉਂਦੇ ਆ, ਨਹੀਂ ਤੇ ਗੋਲੀਆਂ ਮਾਰਦੇ ਆ, ਬੰਬ ਸੁੱਟੀ ਜਾਂਦੇ ਆ। ਤੇ ਜਿੱਦਾਂ ਸਰਕਾਰ ਦਾ ਬਣ ਗਿਆ ਤੇ ਪਾਲਦੀ ਤੇ ਸਰਕਾਰ ਹੀ ਅੱਧਿਆਂ ਨੂੰ, ਤੇ ਜੇਲ੍ਹਾਂ ਦੇ ਵਿੱਚ ਇੰਟਰਵਿਊਆਂ ਹੁੰਦੀਆਂ ਤੇ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਸੁੱਖ ਸਹੂਲਤਾਂ ਮਿਲਦੀਆਂ, ਉੱਥੋਂ ਹੀ ਨੈਟਵਰਕ ਚੱਲਦਾ। ਤੇ ਜੇ ਮਨ ਹੋ ਗਿਆ ਜਿੱਦਣ ਸਰਕਾਰ ਦਾ, ਤੇ ਫਿਰ ਕੋਈ ਲੱਭਣਾ ਨਹੀਂ ਹੈ। ਇਸ ਕਰਕੇ ਸਰਕਾਰਾਂ ਦਾ ਆਪਣਾ ਮਨ ਬਣਨਾ ਚਾਹੀਦਾ। ਨੁਮਾਇੰਦੇ ਜਿਹੜੇ ਆ ਉਹਨਾਂ ਦਾ।
ਚਲੋ ਤੁਹਾਡਾ ਤੁਹਾਡਾ ਆਪਣਾ ਮਨ ਬਣਿਆ ਜੀ ਪੰਜਾਬ ਵਾਸਤੇ ਕੁਝ ਕਰਨ ਵਾਸਤੇ, ਤੇ ਤੁਹਾਨੂੰ ਪਾਵਰ ਮਿਲਦੀ ਆ ਜਾਂ ਨਹੀਂ, ਵੈਸੇ ਤੁਸੀਂ ਆਪਣੇ ਤੋਂ ਤੁਹਾਡਾ ਵੈਸੇ ਬਹੁਤ ਨਾਮ ਹੈ, ਤੇ ਤੁਸੀਂ ਤੁਹਾਡੀ ਪਲੈਨਿੰਗ ਕੀ ਆ ਅੰਮ੍ਰਿਤਸਰ ਨੂੰ, ਖਾਸ ਕਰਕੇ ਅੰਮ੍ਰਿਤਸਰ ਨੂੰ ਸੰਭਾਲਣ ਵਾਸਤੇ?
ਮੇਰੀ ਜਿਹੜੀ ਪਲੈਨਿੰਗ ਸੀਗੀ ਨਾ ਪਹਿਲਾਂ, ਉਹੀ ਪਲੈਨਿੰਗ ਆ। ਮੇਰਾ ਕੰਮ ਵੇਖਿਆ ਲੋਕਾਂ ਨੇ, ਲੋਕਾਂ ਨੂੰ ਯਾਦ ਹੈ ਅੱਜ ਵੀ, ਦਸ ਸਾਲ ਲੰਘਣ ਤੋਂ, ਅੱਠ ਸਾਲ ਲੰਘਣ ਤੋਂ ਬਾਅਦ ਵੀ ਜਿੱਥੇ ਕੰਮ ਦੀ ਗੱਲ ਹੋਊਗੀ, ਤੁਹਾਨੂੰ ਤੁਹਾਡੇ ਭਰਾ ਦਾ ਨਾਂ ਮਿਲ ਜੂਗਾ।
ਠੀਕ ਹੈ ਪ੍ਰਧਾਨ ਜੀ, ਕੁਛ ਤੁਸੀਂ।
ਹਾਂ।
ਮੈਂ ਤਾਂ ਪਹਿਲਾਂ ਬਹੁਤ ਬਹੁਤ ਜੋਸ਼ੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਆਣ ਕੇ ਇਸ ਕਲੱਬ ਵਿੱਚ ਸਾਡੀ ਸ਼ਾਨ ਵਧਾਈ ਆ। ਬਹੁਤ ਖੁਸ਼ ਹੈ ਜੋ ਇਹਨਾਂ ਗੱਲਾਂ ਸਹੀ ਕਹੀਆਂ।